ਦੀ ਰਾਤ ਇੱਕ ਦਹਿਸ਼ਤਗਰਦ ਵੱਲੋਂ ਉਹਨਾਂ ਦੇ ਘਰ ਨੂੰ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦਰਵਾਜ਼ੇ ਵਿੱਚ ਗੋਲੀਆਂ ਵੀ ਵੱਜੀਆਂ ਨੇ।
ਉਹਨਾਂ ਨੇ ਫਾਇਰ ਕੀਤਾ ਵਾ, ਅੱਠ ਗੋਲੀਆਂ ਫਾਇਰ ਕੀਤੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਮਿਸ ਦਾ, ਸੱਤ ਵਾ ਆਪਣੇ ਖੋਖੇ ਆ।
ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਦਹਿਸ਼ਤਗਰਦੀ ਦਾ ਮਾਹੌਲ ਜਿਹੜਾ ਇਸ ਸਿਖਰ ਤੇ ਪਹੁੰਚ ਗਿਆ ਕਿ ਹੁਣ ਪਿੰਡਾਂ ਦੇ ਜਿਹੜੇ ਦਿਹਾਤੀ ਖੇਤਰ ਹੈ, ਉੱਥੋਂ ਦੇ ਲੋਕਾਂ ਦਾ ਜੀਣਾ ਵੀ ਹਰਾਮ ਹੋ ਚੁੱਕਾ ਆ। ਕੋ ਪੰਜਾਬ ਸਰਕਾਰ ਜਿਹੜੀ ਇਸ ਵੇਲੇ ਅਮਨ ਕਾਨੂੰਨ ਦੀ ਵਿਵਸਥਾ ਨੂੰ ਕਾਬੂ ਕਰਨ ਵਿੱਚ ਬੁਰੀ ਤਰ੍ਹਾਂ ਸਫਲ ਜਿਹੜੀ ਉਹ ਸਾਬਤ ਹੋ ਰਹੀ ਆ। ਅਸੀਂ ਅੱਜ ਪਹੁੰਚੇ ਹਾਂ ਪਿੰਡ ਜੋਧੇ, ਤਹਿਸੀਲ ਬਾਬਾ ਬਕਾਲਾ ਸਾਹਿਬ ਦਾ ਪਿੰਡ ਜੋਧੇ ਆ, ਜਿੱਥੇ ਪਲਵਿੰਦਰ ਸਿੰਘ ਇੱਕ ਜ਼ਿਮੀਂਦਾਰ ਰਹਿੰਦਾ, ਜਿਸ ਘਰ ਬੀਤੀ ਰਾਤ ਇੱਕ ਦਹਿਸ਼ਤਗਰਦ ਵੱਲੋਂ ਉਹਨਾਂ ਦੇ ਘਰ ਨੂੰ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦਰਵਾਜ਼ੇ ਵਿੱਚ ਗੋਲੀਆਂ ਵੀ ਵੱਜੀਆਂ ਨੇ, ਜਿੱਥੋਂ ਪੁਲਿਸ ਨੂੰ ਸੱਤ ਚੱਲੇ ਹੋਏ ਕਾਰਤੂਸ ਤੇ ਇੱਕ ਅਣਚੱਲਿਆ ਕਾਰਤੂਸ ਜਿਹੜਾ ਵਾ ਉਹ ਵੀ ਬਰਾਮਦ ਕੀਤਾ ਗਿਆ। ਲੇਕਿਨ ਪੁਲਿਸ ਵੱਲੋਂ ਅਜੇ ਤੱਕ ਇਸ ਸੰਬੰਧੀ ਨਾ ਕੋਈ ਮਾਮਲਾ ਦਰਜ ਕੀਤਾ ਗਿਆ ਤੇ ਨਾ ਹੀ ਕੋਈ ਉਹਨਾਂ ਦੀ ਕੋਈ ਪਿਛੋਕੜ ਦੀ ਦੀ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ, ਕਿੰਨਾ ਦਹਿਸ਼ਤਗਰਦਾਂ ਵੱਲੋਂ ਇਹ ਗੋਲੀ ਚਲਾਈ ਗਈ। ਇਸ ਸੰਬੰਧੀ ਸਾਨੂੰ ਜਿਹੜੇ ਪੀੜਤ ਨੇ ਜ਼ਿਮੀਂਦਾਰ ਪਲਵਿੰਦਰ ਸਿੰਘ ਜੀ ਵਾਸੀ ਜੋਧੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਵਾਕਿਆ ਕਿਵੇਂ ਹੋਇਆ, ਕਿੱਦਾਂ ਹੋਇਆ ਜੀ।
ਸਭ ਤੋਂ ਪਹਿਲਾਂ ਜੀ ਮੈਂ ਪੀਟੀਸੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਡੇ ਕੋਲ ਚੱਲ ਕੇ ਆਏ ਜੇ। ਅਤੇ ਦੂਸਰੀ ਬੇਨਤੀ ਮੇਰੀ ਇਹ ਆ ਕਿ ਸੱਤ ਤਰੀਕ ਨੂੰ ਆਪਣਾ ਨੌ ਵਜੇ ਦੇ ਕਰੀਬ ਐਕਟਿਵਾ ਦੇ ਆਦਮੀ 'ਤੇ ਆਏ ਆ, ਉਹਨਾਂ ਨੇ ਫਾਇਰ ਕੀਤਾ ਵਾ, ਅੱਠ ਗੋਲੀਆਂ ਫਾਇਰ ਕੀਤੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਮਿਸ ਰੋਂ ਦਾ, ਸੱਤ ਵਾ ਆਪਣੇ ਖੋਖੇ ਆ। ਉਹ ਜਿਹੜੇ ਆ ਉਹ ਲੈ ਗਏ ਆ ਆਪਣੇ, ਪੁਲਿਸ ਪਾਰਟੀ ਆਈ ਆ, ਐਸ ਐਚ ਓ ਸਾਹਿਬ ਵੀ ਆਏ ਆ, ਉਹ ਲੈ ਕੇ ਚਲੇ ਗਏ ਆ। ਅਗਲੇ ਦਿਨ ਤੱਕ ਸ਼ਾਮ ਦੇ ਚਾਰ ਵਜੇ ਤੋਂ ਬਾਅਦ ਦੇ ਵਿੱਚ ਆਏ ਆ ਅਤੇ ਮੁੜ ਕੇ ਵੀ ਕੋਈ ਉਹਨਾਂ ਨੇ ਪਿੱਛੋਂ ਕਾਰਵਾਈ ਨਹੀਂ ਉਦੋਂ ਤੱਕ ਕੀਤੀ। ਫਿਰ ਉੱਥੇ ਸੀ ਸੀ ਕੈਮਰਾ, ਸਾਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ, ਸਵੇਰ ਤੋਂ ਵੀ ਅਸੀਂ ਜਿਹੜੀਆਂ ਫੁਟੇਜਾਂ ਘਾਲਣ ਡੇ ਹਾਂ ਅਤੇ ਉਹ ਆਪਣੇ ਉਹਦਾ ਸੀ ਸੀ ਕੈਮਰੇ ਜਦੋਂ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਰਾਹ ਲੱਭ ਕੇ ਦੱਸਿਆ ਵਾ ਵੀ ਆਹ ਦੇਖੋ ਆਦਮੀ, ਉਹਦੇ ਹੱਥ ਦੇ ਵਿੱਚ ਪਿਸਟਲ ਵਾ, ਉਹ ਆਪਣਾ ਕਿੱਦਾਂ ਬੰਦ ਕਰਨ ਡਿਆ ਵਾ। ਉਹ ਚੀਜ਼ ਉਹਨਾਂ ਨੇ ਵੇਖ ਕੇ ਅੱਗੇ ਮੁੜ ਕੇ ਦੋ ਸੀ ਸੀ ਕੈਮਰੇ ਉਹ ਪਿੰਡ ਦੇ ਵਿੱਚੋਂ ਨਿਕਲਦਾ ਵੀ ਤਸਵੀਰ ਆ ਰਹੀ ਆ। ਪਰ ਉਸ ਤੋਂ ਬਾਅਦ ਦੇ ਵਿੱਚ ਉਹ ਆਦਮੀ ਅਜੇ ਤੱਕ ਵੀ ਨਹੀਂ ਫੜਿਆ। ਕੱਲ੍ਹ ਵੀ ਸਾਰਾ ਦਿਨ ਲੰਘ ਗਿਆ ਵਾ, ਸਾਰਾ ਪਰਿਵਾਰ ਅਸੀਂ ਸੁੱਕਣੇ ਪਏ ਹੋਏ ਹਾਂ ਅਤੇ ਕੋਈ ਨਾ ਪ੍ਰਸ਼ਾਸਨ ਦਾ ਆਦਮੀ ਉੱਦਾਂ ਜ਼ਰੂਰ ਲਾਰੇ ਲਾਈ ਜਾਂਦੇ ਰਹਿੰਦੇ ਆ। ਮੈਂ ਆਪਣੇ ਹਾਂਜੀ ਆਰਮੀ ਦੇ ਵਿੱਚੋਂ ਵੀ ਸਰਵਿਸ ਕਰਕੇ ਆਇਆ ਵਾਂ ਅਤੇ ਪਰ ਬਹੁਤ ਜ਼ਿਆਦਾ ਹੀ ਕਾਰਗਲ ਦੀ ਲੜਾਈ ਵੀ ਲੜੇ ਹੋਏ ਹਾਂ, ਮੇਰੇ ਕੋਲ ਬਕਾਇਦਾ ਮੈਡਲ ਵੀ ਆ ਲੜਾਈ ਦਾ। ਅਤੇ ਪਰ ਬਹੁਤ ਦੁੱਖ ਦੇ ਨਾਲ ਇਹ ਗੱਲ ਕਹਿਣਾ ਪੈ ਰਿਹਾ ਕਿ ਸਾਡਾ ਪ੍ਰਸ਼ਾਸਨ ਪਤਾ ਨਹੀਂ ਸਾਡੀ ਕੋਈ ਬਾਂਹ ਨਹੀਂ ਫੜਨ ਡਿਆ, ਕੋਈ ਲੀਡਰ ਸਾਹਿਬਾਨ ਨਹੀਂ ਆਉਣ ਡਿਆ, ਕੋਈ ਕਿਸੇ ਨੂੰ ਪਤਾ ਹੀ ਨਹੀਂ ਵੀ ਇਹ ਘਰ ਦੇ ਇੰਨਾ ਦਹਿਸ਼ਤ ਦਾ ਮਾਹੌਲ ਪਿਆ ਵਾ।
ਹੈਂ, ਘਰ ਦੇ ਵਿੱਚ ਇੰਨਾ ਹੋਇਆ, ਕੋਈ ਜਗ੍ਹਾ ਰੱਖਣ ਨੂੰ ਜਗ੍ਹਾ ਨਹੀਂ, ਲੋਕ ਇੰਨੇ ਤਰਾਹ ਤਰਾਹ ਕਰ ਉੱਠੇ ਆ। ਅਤੇ ਮੈਂ ਤਾਂ ਪ੍ਰਸ਼ਾਸਨ ਕੋਲ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਡੀ ਕਿਸੇ ਵੀ ਤਰੀਕੇ ਦੇ ਨਾਲ ਰੱਖਿਆ ਕੀਤੀ ਜਾਵੇ।
ਹਾਂਜੀ ਸਰ, ਕੀ ਮਸਲਾ ਜੀ ਜਿਹੜਾ ਯੋਧੇ ਕੋਈ ਗੋਲੀ ਕਾਂਡ ਹੋਇਆ?
ਯੋਧੇ 'ਚ ਜੀ ਇੱਕ ਕੰਪਲੇਂਟ ਆਈ ਸੀਗੀ ਕਿ ਉੱਥੇ ਅ, ਪਰਸੋਂ ਰਾਤ ਨੂੰ ਕੋਈ ਫਾਇਰਿੰਗ ਜਿਹੜੀ ਹੈ ਉਹ ਰਿਪੋਰਟ ਕੀਤੀ ਗਈ ਹੈ। ਮੌਕੇ ਦੇ ਉੱਤੇ ਐਸ ਐਚ ਓ ਬਿਆਸ ਜਿਹੜੇ ਪਹੁੰਚੇ ਸੀਗੇ ਔਰ ਉਹਨਾਂ ਨੇ ਉੱਥੇ ਜਿਹੜਾ ਮੌਕਾ ਨੂੰ ਦੇਖਿਆ ਸਾਰਾ ਔਰ ਪੁੱਛਗਿੱਛ ਕੀਤੀ ਹੈ ਔਰ ਮਾਮਲੇ ਦੀ ਡੂੰਘਾਈ ਨਾਲ ਜਾਂਚ ਚੱਲ ਰਹੀ ਹੈ ਔਰ ਜੋ ਵੀ ਇਹ 'ਚ ਅਸਲੀਅਤ ਆਏਗੀ, ਉਸ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। ਇਹਦੇ ਮੁਤਾਬਕ ਅਸੀਂ ਆਲਰੇਡੀ ਐਫ I R register ਕਰ ਚੁੱਕੇ ਹਾਂ।
ਕੈਮਰਾਮੈਨ ਜੁਗੇਸ਼ ਦੇ ਨਾਲ ਰਕੇਸ਼ ਕੁਮਾਰ, PTC News, Baba Bakala ਸਾਹਿਬ।